ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ?
ਮੈਂ ਅਸੋਕ ਕੁਮਾਰ, ਪਿੰਡ ਘੇਸਲ ਦਾ ਸਰਪੰਚ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਪਿੰਡ ਵਾਲਿਆਂ ਦਾ, ਜਿਨ੍ਹਾਂ ਸਾਨੂੰ ਮੌਕਾ ਦਿੱਤਾ। ਮੈਂ ਵਿਸ਼ਵਾਸ ਦਿਵਾਉਂਦਾ, ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗਾ। ਜਿੰਨੇ ਵੀ ਕੰਮ ਪਿੰਡ ਦੇ ਪੈਂਡਿੰਗ ਪਏ ਹੈ, ਉਹ ਪਹਿਲ ਦੇ ਆਧਾਰ 'ਤੇ ਕਰਾਂਗਾ।
ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਡੇ ਚਾਚਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਨਰਿੰਦਰ ਕੁਮਾਰ। ਜੋ ਮੇਰੇ ਚਾਚਾ ਜੀ ਨੇ, ਉਹ ਨੇ ਸਰਪੰਚ ਸਾਹਿਬ। ਪਹਿਲਾਂ ਤਾਂ ਮੈਂ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਸਾਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਦੇ ਕੇ ਉਹਨਾਂ ਨੇ ਸਾਨੂੰ ਜਿਤਾਇਆ। ਔਰ ਮੈਂ ਵਿਸ਼ਵਾਸ ਦਿਲਾਉਂਦਾ ਹਾਂ ਕਿ ਅਸੀਂ ਪਹਿਲ ਦੇ ਆਧਾਰ 'ਤੇ ਜੋ ਵੀ ਪੈਂਡਿੰਗ ਕੰਮ ਰਹਿੰਦੇ ਨੇ, ਉਹਨਾਂ ਨੂੰ ਕਰਾਂਗੇ ਪੂਰਾ।
ਜੀ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ, ਅਧੂਰੇ ਕੰਮ ਪਏ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਪਿਛਲੀ ਪੰਚਾਇਤ ਦੇ ਤਹਿਤ ਤਾਂ ਬਹੁਤ ਹੀ ਕੰਮ ਪੈਂਡਿੰਗ ਪਏ ਹੋਏ ਨੇ, ਪਰ ਹੁਣ ਸਾਨੂੰ ਇੱਕ ਮੌਕਾ ਮਿਲਿਆ ਹੈਗਾ ਅਤੇ ਅਸੀਂ ਹੁਣ ਇਹੀ ਚਾਚਾ ਜੀ ਤੋਂ ਉਮੀਦ ਕਰਦੇ ਹਾਂ ਕਿ ਪਿੰਡ 'ਚ ਜਿਹੜੇ ਬਹੁਤ ਸਾਰੇ ਅਧੂਰੇ ਕੰਮ ਨੇ, ਉਹ ਸਾਡੇ 5 ਸਾਲ ਦੇ ਵਿੱਚ ਰਹਿੰਦੇ ਰਹਿੰਦੇ ਸਾਰੇ ਪੂਰੇ ਹੋ ਜਾਣ। ਜਿਵੇਂ ਕਿ ਪਹਿਲ ਦੇ ਆਧਾਰ 'ਤੇ ਬੱਚਿਆਂ ਲਈ ਗਰਾਊਂਡ ਨਹੀਂ ਹੈਗੀ ਕੋਈ, ਗਰਾਊਂਡ ਦਾ ਇੰਤਜ਼ਾਮ ਕੀਤਾ ਜਾਏਗਾ। ਦੂਜੇ ਨੰਬਰ 'ਤੇ ਕੋਈ ਜਿੰਮ ਨਹੀਂ ਹੈਗੀ, ਕੋਈ ਐਕਸਰਸਾਈਜ਼ ਕਰਨ ਲਈ ਉਹ ਗਰਾਊਂਡ ਨਹੀਂ ਹੈਗੀ ਅੱਛੀ, ਕਾਰ ਪਾਰਕਿੰਗ ਲਈ ਨਹੀਂ ਹੈਗੀ ਕੋਈ ਜਗ੍ਹਾ ਅੱਛੀ, ਉਹਦੀ ਮੰਗ ਕਰਦੇ ਹਾਂ ਪਹਿਲਾਂ ਤਾਂ।
ਸੋ ਸ਼ਮਸ਼ਾਨ ਘਾਟ ਦੀ ਗੱਲ ਕੀਤੀ ਹੈ ਤੁਸੀਂ?
ਹਾਂਜੀ, ਸ਼ਮਸ਼ਾਨ ਘਾਟ ਦਾ ਵੀ ਕੰਮ ਪੈਂਡਿੰਗ ਰਹਿੰਦਾ ਪਿਆ ਹਜੇ ਅਤੇ ਉਹ ਅਭੀ ਹੁਣ ਤਾਂ ਨਰੇਗਾ ਦਾ ਕੰਮ ਬੰਦ ਹੋਇਆ ਪਿਆ ਕਾਫੀ ਟਾਈਮ ਤੋਂ। ਹੁਣ ਜਦੋਂ ਵੀ ਕੰਮ ਸ਼ੁਰੂ ਹੁੰਦਾ ਤਾਂ ਪਹਿਲ ਦੇ ਆਧਾਰ 'ਤੇ ਬੇਰੁਜ਼ਗਾਰਾਂ ਨੂੰ ਕੰਮ ਦਿੱਤਾ ਜਾਏਗਾ। ਨਾਲ ਦੀ ਨਾਲ ਹੀ ਜੋ ਵੀ ਕੰਮ ਪੁਰਾਣੇ ਪੈਂਡਿੰਗ ਨੇ, ਉਹਨਾਂ ਨੂੰ ਪੂਰੇ ਕੀਤੇ ਜਾਣਗੇ।
ਸੀਵਰੇਜ ਦੀ ਸਮੱਸਿਆ ਕਾਫੀ ਤੁਹਾਡੇ ਪਿੰਡ 'ਚ।
ਹਾਂਜੀ, ਛੱਪੜ ਦੀ ਵੀ ਸਮੱਸਿਆ ਹੈਗੀ ਆ। ਛੱਪੜ ਦਾ ਵੀ ਕੰਮ ਕਾਫੀ ਟਾਈਮ ਤੋਂ ਰੁਕਿਆ ਹੋਇਆ, ਉਹ ਵੀ ਕੰਮ ਨੂੰ ਪੂਰਾ ਕੀਤਾ ਜਾਏਗਾ ਜੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਆ, ਜਿਹੜੇ ਯੋਗ ਲੋਕਾਂ ਨੂੰ ਰਾਸ਼ਨ ਕਾਰਡ ਨਹੀਂ ਬਣੇ ਹੋਏ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਵੀ ਸਮੱਸਿਆ ਹੈਗੀ ਹੈ?
ਹਾਂਜੀ, ਜ਼ਰੂਰ ਹੈਗੀ ਹੈ ਜੀ, ਕਾਫੀ ਹੈਗੀ ਆ। ਹੁਣ ਰਾਸ਼ਨ ਕਾਰਡ ਦਾ ਕੰਮ ਫਿਲਹਾਲ ਤਾਂ ਬੰਦ ਪਿਆ। ਜਦੋਂ ਵੀ ਰਾਸ਼ਨ ਕਾਰਡ ਦਾ ਕੰਮ ਚਾਲੂ ਹੁੰਦਾ ਤਾਂ ਪਹਿਲ ਦੇ ਆਧਾਰ 'ਤੇ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ, ਉਹਨਾਂ ਦੇ ਰਾਸ਼ਨ ਕਾਰਡ ਵੀ ਬਣਵਾਏ ਜਾਣਗੇ।
ਸਰ, ਮਨਰੇਗਾ ਦੀ ਤੁਸੀਂ ਗੱਲ ਕੀਤੀ ਹੈ ਕਿ ਮਨਰੇਗਾ ਦਾ ਕੰਮ ਚਾਲੂ ਆ, ਤੁਹਾਡੇ ਜਿਹੜੇ ਯੋਗ ਲੋਕ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਹੈਗਾ, ਸੋ ਨਜਾਇਜ਼ ਨਾਮ ਪਾ ਜਾਂਦੇ ਆ, ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ ਜੀ ਨਹੀਂ, ਕਿਸੇ ਨਾਲ ਵੀ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਕੀਤਾ ਜਾਏਗਾ। ਇੱਥੇ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ ਕੀਤਾ ਜਾਏਗਾ, ਸਾਰਿਆਂ ਨੂੰ ਬਰਾਬਰ ਕੰਮ ਦਿੱਤਾ ਜਾਏਗਾ ਜੀ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਪਿੰਡ ਦੀ ਐਜੂਕੇਸ਼ਨ ਨੂੰ ਵੀ ਇਹੀ ਲੈ ਕੇ ਦੇਖਦੇ ਹਾਂ ਕਿ ਵੱਧ ਤੋਂ ਵੱਧ ਪਿੰਡ 'ਚ ਵਿਕਾਸ ਹੋਏ, ਨਿਆਣੇ ਪੜ੍ਹ ਲਿਖਣ ਕੇ ਕੋਈ ਅਫਸਰ ਬਣੇ, ਕੋਈ ਪਿੰਡ ਨੂੰ ਅਗਾਂਹ ਦੀ ਅਗਾਂਹ ਲੈ ਕੇ ਜਾਏ।
ਸਰ, ਕੀ ਲੱਗਦਾ ਤੁਹਾਨੂੰ ਕਿ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਹਾਂਜੀ ਹਾਂ, ਅਪਗ੍ਰੇਡ ਹੋਣ ਦੀ ਲੋੜ ਤਾਂ ਹੈਗੀ ਆ, ਕਿਉਂਕਿ ਸਾਡੇ ਪਿੰਡ ਆ ਜੋ ਪਿਛੜੇ ਹੋਏ ਇਲਾਕੇ ਨੇ ਥੋੜ੍ਹੇ, ਇਸ ਕਰਕੇ ਟੈਕਨੋਲੋਜੀ ਦਾ ਵੀ ਥੋੜ੍ਹਾ ਬਹੁਤ ਅਸਰ ਪੈਂਦਾ ਹੈਗਾ।
ਉਹ ਕਿੰਨੇ ਵਜੇ ਤੱਕ ਸਕੂਲ ਆ ਤੁਹਾਡਾ?
ਸਾਡਾ ਤਾਂ ਪਿੰਡ ਵਿੱਚ ਸਕੂਲ ਹੈਗਾ ਜੀ 10ਵੀਂ ਤੱਕ।
ਤੇ ਕੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਹਾਂਜੀ। ਸਰਪੰਚ ਦੀ ਇਹੀ ਜ਼ਿੰਮੇਵਾਰੀ ਹੈ ਕਿ ਪਿੰਡ 'ਚ ਕੋਈ ਲੜਾਈ ਝਗੜਾ ਨਾ ਹੋਏ, ਅਗਰ ਹੋਏ ਤਾਂ ਗੱਲ ਥਾਣੇ ਤੱਕ ਨਾ ਪਹੁੰਚੇ, ਪਿੰਡ ਦੀ ਗੱਲ ਪਿੰਡ 'ਚ ਹੀ ਰਹੇ ਤਾਂ ਉੱਥੇ ਹੀ ਸਹਿਮਤੀ ਹੋ ਜਾਏ, ਕੋਈ ਵੀ ਲੜਾਈ ਝਗੜਾ ਨਾ ਹੋਏ, ਕੋਈ ਵੀ ਮਾਰ ਪਿਟਾਈ ਨਾ ਹੋਏ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਪੁਲਿਸ ਦੀ ਸਹੂਲਤ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀ ਹੈ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਸੋ ਉਹਨਾਂ ਤੱਕ ਪਹੁੰਚਦਾ ਨਹੀਂ ਹੁੰਦੀ, ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਜੀ ਸਰ, ਜਿਵੇਂ ਵੀ ਕੋਈ ਸਰਕਾਰ, ਸੈਂਟਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਵੀ ਸਹੂਲਤ ਆਉਂਦੀ ਆ ਤਾਂ ਉਹ ਗਰੀਬਾਂ ਨੂੰ ਦਿੱਤੀ ਜਾਏਗੀ, ਕੋਈ ਵੀ ਪੱਖਪਾਤ ਨਹੀਂ ਕੀਤਾ ਜਾਏਗਾ। ਕਿਸੇ ਨੇ ਵੋਟ ਪਾਈ ਚਾਹੇ ਨਹੀਂ ਪਾਈ, ਉਹ ਸਾਰਿਆਂ ਦਾ ਸਾਂਝਾ ਹੁੰਦਾ, ਤੋ ਇਸ ਲਈ ਕਿਸੇ ਨਾਲ ਵੀ ਪੱਖਪਾਤ ਨਹੀਂ ਕੀਤਾ ਜਾਏਗਾ। ਜੋ ਵੀ ਸਹੂਲਤ ਹੈ ਉਹ ਗਰੀਬ ਤੋਂ ਗਰੀਬ ਨੂੰ ਦਿੱਤੀ ਜਾਏਗੀ।
ਸਰ ਜੀ ਵੀਰ ਜੀ, ਕੱਚੇ ਕੋਠਿਆਂ ਦੀ ਗ੍ਰਾਂਟ ਵੀ ਪਿੰਡਾਂ 'ਚ ਆਈ ਆ, ਸਭ ਨਵੇਂ ਫਾਰਮ ਵੀ ਭਰੇ ਗਏ ਆ। ਤੁਹਾਡੇ ਪਿੰਡ ਦੇ ਵਿੱਚ ਕਿੰਨੇ ਲੋਕਾਂ ਦੀ, ਗਰੀਬਾਂ ਦੀ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਔਰ ਕਿੰਨੇ ਨਵੇਂ ਫਾਰਮ ਭਰੇ ਗਏ ਆ?
ਹਾਂਜੀ ਸਰ, ਪੁਰਾਣੇ ਆਪਣੇ 8 ਕੁ ਮਨਜ਼ੂਰ ਹੋਈਆਂ ਹੈਗੀਆਂ, ਉਹਨਾਂ 'ਚੋਂ 4 ਦੀ ਸਿਰਫ ਪਹਿਲੀ ਕਿਸ਼ਤੀ ਆਈ ਗਈ ਸੀ ਅਤੇ ਉੱਥੇ ਕੰਮ ਉਹਨਾਂ ਨੇ ਸ਼ੁਰੂ ਕੀਤਾ ਸੀ, ਪਰ ਪਹਿਲੀ ਕਿਸ਼ਤੀ ਆਈ, ਉੱਥੇ ਕੰਮ ਹੁਣ ਉਹਨਾਂ ਦਾ ਬੰਦ ਹੋ ਚੁੱਕਿਆ। ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਫੰਡ ਹੈ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਏ, ਕਿਉਂਕਿ ਜਿਹੜੇ ਕੱਚੇ ਮਕਾਨਾਂ ਵਾਲੇ ਨੇ ਉਹ ਵੀ ਆਪਣੇ ਪੱਕੇ ਘਰਾਂ 'ਚ ਰਹਿ ਸਕਣ।
ਸਰ, ਇੱਕ ਨੌਜਵਾਨ ਯੂਥ ਆਗੂ ਹੋਣ ਦੇ ਨਾਤੇ ਸੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੈ, ਸੋ ਆਪਣੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ ਸਰ, ਸਭ ਤੋਂ ਪਹਿਲਾਂ ਕਿ ਆਪਾਂ ਨਸ਼ੇ ਦੇ ਵਿਰੁੱਧ ਪਹਿਲੇ ਦਿਨ ਹੀ ਆਪਾਂ ਅਨਾਊਂਸਮੈਂਟ ਕਰਾ ਦਿੱਤੀ ਗਈ ਸੀ ਕਿ ਅਗਰ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਫੜਿਆ ਗਿਆ ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਜੀ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਮੈਂ ਇਹੀ ਦੇਣਾ ਚਾਹਾਂਗਾ ਪਿੰਡ ਵਾਲਿਆਂ ਨੂੰ ਕਿ ਇਕੱਲੇ ਮੇਰੇ ਚਾਚਾ ਜੀ ਨਹੀਂ ਸਰਪੰਚ ਨੇ, ਪਿੰਡ ਦਾ ਹਰ ਇੱਕ ਵੋਟਰ ਹੀ ਸਰਪੰਚ ਨੇ। ਜੋ ਵੀ ਕੰਮ ਹੋਏਗਾ ਪਿੰਡ ਦੇ ਸਹਿਯੋਗ ਨਾਲ ਹੀ ਹੋਏਗਾ।